ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਿਹਤ ਵਿਗੜਨ ਕਾਰਨ ਬੀਤੀ ਰਾਤ ਉਹਨਾਂ ਨੂੰ ਮੋਹਾਲੀ ਦੇ 40s ਹਸਪਤਾਲ ਵਿਖੇ ਇਲਾਜ ਕਰਾਉਣ ਲਈ ਲਿਆਂਦਾ ਗਿਆ ਜਿਸ ਦੇ ਚੱਲਦੇ ਹੋਏ ਅੱਜ ਡਾਕਟਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਬੀਅੇ ਦੇ ਵਿੱਚ ਕਾਫੀ ਸੁਧਾਰ ਹੈ ਇਸ ਸਬੰਧਿਤ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਅਤੇ ਮਨਿਸਟਰ ਹਰਪਾਲ ਚੀਮਾ ਉਹਨਾਂ ਨੂੰ ਹਸਪਤਾਲ ਮਿਲਨ ਪਹੁੰਚੇ ਮਿਲਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੋ ਦਿਨ ਪਹਿਲਾਂ ਮਾਨਜੋਬ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ ਬਿਮਾਰ ਹੋ ਗਏ ਸੀ ਕੱਲ ਡਾਕਟਰ ਸਾਹਿਬ ਆਨੇ ਉਹਨਾਂ ਨੂੰ ਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ ਚ ਲੈ ਕੇ ਜਾਣਾਗਾ ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਸੋ ਅੱਜ ਅਸੀਂ ਮੈਂ ਤੇ ਮੇਰੇ ਕੈਬਨਟ ਦੇ ਕੁਲੀਗ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਇਾਂਗੇ ਬਿਲਕੁਲ ਚਰਨੀ ਕਲਾ ਦੇ ਵਿੱਚ ਲੰਗੇ ਉਹਨਾਂ ਦਾ ਪਲਸੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਹਿਬਾਨ ਨੇ ਉਹਨੂੰ ਦਵਾਈ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ ਹਸਪੀਟਲ ਤੇ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ ਇਹ ਜਿਹੜੀ ਆ ਉਹਨਾਂ ਨਾਲ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ ਮਾਨਜੋ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਹਿਬਾਨ ਨੇ ਉਹਨੂੰ ਐਡਵਾਈਸ ਕੀਤਾਗਾ ਕਿ ਲਗਭਗ ਦੋ ਦਿਨ ਜਾਂ ਤਿੰਨ ਦਿਨ ਜਿਹੜਾ ਹੈਗਾ ਹੋਰ ਹਸਪੀਟਲ ਤੇ ਰਹੋ ਔਰ ਉਹ ਬੜੀ ਚਰਦੀ ਕਾਚ ਨੇ ਠੀਕ ਨੇਗੇ ਬੜੇ ਅੱਛੇ ਤੀਤੀ ਨਾਲ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ ਲਗਾਤਾਰ ਉਹ ਗੱਡੀ ਚ ਪੰਜਾਬ ਦੇ ਕਈ ਜ਼ਿਲ੍ਹਿਆਂ ਚ ਲਗਾਤਾਰ ਘੁੰਮਦੇ ਰਿਹਾ ਦਿਨ ਰਾਤ 24 ਘੰਟੇ ਗੱਡੀਆਂ ਚਲਦੀਆਂ ਰਹੀਆਂ ਉਹ ਸਮਝਣਾ ਵੈਸਾ ਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀ ਪਰ ਲੇਕਿਨ ਹੁਣ ਉਹ ਚਰਦੀ ਕਾਚ ਦੇ ਅਮਨ ਜੀ ਅਹ ਦੇਖੋ ਇਸ ਤਰ੍ਹਾਂ ਕੇ ਜਿਵੇਂ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰੋ ਕੈਬਨਟ ਦੇ ਕੁਲੀਗ ਸਰਪਾ ਚੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਕਜ਼ਰਸ਼ਨ ਦੀ وجہ ਕਰਕੇ 2-3 ਦਿਨ ਜੋ ਸਫਰ ਚੱਲਦਾ ਰਿਹਾ ਉਹਦੀ وجہ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਅਹ ਔਰ ਜੋ ਪਲਸਰ ਡਾਊਨ ਹੋਈ ਸੀਗੀ ਪਰ ਹੁਣ ਪਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲ ਸੇਡ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ 2-3 ਦਿਨ ਹੋਰ ਜਾਂ ਰੱਖਣ ਦੀ ਲੋੜ ਹੈ ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ ਨਾਓ ਉਹ ਜੋ ਡਾਕਟਰ ਜੀ ਨੇ ਕਿਹਾ ਉਹ ਰਹਿਣਗੇ ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਡੇ ਦੋਨੋਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹਰ ਪੀੜਤਾਂ ਬਾਰੇ ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਤੇ ਉਹਦੇ ਬਾਰੇ ਹਾਲਚਲ ਜਾਣਿਆ ਉਹ ਚਾਹੇ ਇੱਥੇ ਤਬੀਅਤ ਨਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ ਪਰ ਦਿਲ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹਰ ਪੀੜਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹਰ ਪੀੜਤ ਇਲਾਕਿਆਂ ਦੇ ਵਿੱਚ ਜਾਣਗੇ ਆਪ ਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟੇਗੋਰਿਕਲ ਪ੍ਰੋਸਾ ਵਿਸ਼ਵਾਸ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਲੋਕਾਂ ਨੂੰ ਰਿਹਾ ਹੈ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਚਾਹੇ ਕੋਈ ਫਸਲਾਂ ਦਾ ਹੋਵੇ ਚਾਹੇ ਕੋਈ ਘਰਾਂ ਦਾ ਹੋਵੇ ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਵੇ ਜੋ ਵੀ ਨੁਕਸਾਨ ਹੋਇਆ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਦੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬਿਸ਼ੱਕ ਤਵਿਹਤ ਨਾ ਸਾਜ਼ੂਨ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣ ਕੇ ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਕਰਕੇ ਜੋ ਮੌਜੂਦੇ ਦੀ ਗੱਲ ਉਹਨੇ ਕਹੀ ਹੈ ਉਹ ਬੜਾ ਕੈਟੇਗੋਰਿਕਲੀ ਕਹੀ ਔਰ ਮੈਂ ਮੈਂ ਵਿਚਾਰਦਾ ਹਾਂ ਕਿ ਪੂਰੀ ਪੂਰੀ ਕੱਲ ਦੀ ਕੈਬਨਿਟ ਇਹਨਾਂ ਮਸਲਿਆਂ ਦੇ ਹੀ ਇਹਨਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀ ਪਰ ਹਸਪਿਟਲਾਈਜ਼ ਹੋਣ ਕਰਕੇ ਉਹ ਅੱਗੇ ਲੋਕ ਦੇ ਨਾਲ ਹੀ ਪੋਸਟਪੋਨ ਕਰਨੀ ਪਈ ਹੈ ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸੋਚੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਅੱਜ ਖੜ ਪੀੜਿਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਨਾਲ ਖੜੀ ਹੈ ਇਸ ਤਰ੍ਹਾਂ ਕਿ ਜਿੰਨੇ ਵੀ ਇਸ਼ੂਜ਼ ਨੇ ਉਹ ਅਡਰੈਸ ਕਰ ਰਹੇ ਨੇ ਕਿਸੇ ਨਾਲ ਫੋਨ ਤੇ ਕਿਸੇ ਨਾਲ ਆਨਲਾਈਨ ਜੋ ਵੀ ਮਕਸਦ ਜਿਵੇਂ ਹੁਣ ਅਸੀਂ ਦੋਨੋਂ ਆ ਕੇ ਗਏ ਆ ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ ਡਿਸਕਸ਼ਨ ਹੋ ਗਈ ਸੋ ਐਸ ਫਾਰ ਐਸ ਹਿਸ ਹੈਲਥ ਇਜ਼ ਕਨਸਰਨਡ ਜਿੰਨਾ ਪਹਿਲਾਂ ਕਿ ਚਾਹੇ ਤबीयत ਨਸਾਜ਼ ਹੈ ਪਰ ਸਰਕਾਰ ਦਾ ਤੇ ਸਰਕਾਰੀ ਕੰਮਕਾਜ ਜਿਹੜਾ ਲੋਕਲ ਨਾਲ ਸੰਬੰਧਤ ਉਹ ਕੋਈ ਨਾ ਰੁਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ। ਠੀਕ ਹੈ ਜੀ ਕੇਂਦਰ ਦੇ ਰੋਡ ਵਿੱਚ ਮੀਟਿੰਗਾਂ ਨਹੀਂ ਨਹੀਂ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਤੇ ਜਦੋਂ ਪਤਾ ਲੱਗਿਆਗਾ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸਰ ਨਾਲ ਮੀਟਿੰਗ ਕਰਨੀ ਆ। ਉਹ ਹੜ੍ਹਾਂ ਦੇ ਸਬੰਧ ਦੇ ਵਿੱਚ ਉਹ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਲਗੇ ਉਹ ਗਰਾਊਂਡ ਦੇ ਉੱਤੇ ਨੇ ਜੇ ਸਾਰੀ ਪੋਲਿਟੀਕਲ ਜਮਾਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਗਰਾਊਂਡ ਤੇ ਰੇ ਜਾ ਕੇ ਡੈਜਾ ਵੀ ਲੈ ਰਹੇ ਨਾਲ ਦੀ ਨਾਲ ਜਿਹੜਾ ਡਾਟਾ ਹੈਗਾ ਉਹ ਵੀ ਕਲੈਕਟ ਕੀਤਾ ਜਾ ਰਿਹਾ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੰਪਾ ਗਿਆ ਔਰ ਸਵੇ ਪੰਜਾਬ ਸਰਕਾਰ ਕੋਲੇ ਵੀ ਹੋ ਗਈ ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਦੇ ਰਹੀ ਹੈ ਦੇਖੋ ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਚਾਰਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ ਬਿਲਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਪੂਰਾ ਦੇ ਜਾਣਦਾਗਾ ਕਿ ਪੂਰੇ ਕਈ ਦਿਨ ਕਈ ਲਗਾਤਾਰ ਪਾਣੀ ਜਿਹੜਾ ਉਹ ਪਾਣੀ ਜਿਹੜਾ ਇਹ ਨਹੀਂ ਹੈਗਾ ਕਿ ਇੱਥੋਂ ਆ ਰਿਹਾ ਪਾਣੀ ਤਾਂ ਪਹਾੜਾਂ ਦੁਆਰੇ ਹੈਗਾ ਪਾਣੀ ਤਾਂ ਹੁਣ ਵੀ ਆ ਰਿਹਾ ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾਗਾ ਸੋ ਪਾਰਟੀ ਜਨਤਾ ਪਾਰਟੀ ਚੋਰ ਜਿਹੜਾ ਪ੍ਰੋਸਨ ਦਾ ਕੰਮ ਕਰ ਰਹੀ ਆ ਬਿਲਕੁਲ ਇਹ ਹੜਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਹੀ ਆ ਰਿਹਾ ਜੰਮੂ ਕਸ਼ਮੀਰ ਤੋਂ ਆ ਰਿਹਾ ਰਾਵੀ ਦਾ ਸਤਲੁਜ ਦਾ ਬਿਆਸ ਦਾ ਛੋਟੀਆਂ-ਛੋਟੀਆਂ ਨਦੀਆਂ ਨੇ ਘੱਗਰ ਨਦੀ ਦਾ ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ ਘੱਗਰ ਨਦੀ ਆ ਜਿਹੜੀ ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉੱਚ ਪਾਣੀ ਆਇਆਗਾ 750 ਫੁੱਟ ਤੋਂ ਉੱਪਰ ਪਾਣੀ ਚੱਲ ਰਿਹਾਗਾ ਤੋ ਬੇਨਫਰੋਥੇ ਜੇ ਪ੍ਰਬੰਧ ਹੋਏ ਨੇ ਕਿ ਸੋ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ ਕੁਦਰਤ ਦੇ ਅੱਗੇ ਕੋਈ ਰਕਤੀ ਖੜ ਨਹੀਂ ਸਕਦਾ ਕੁਦਰਤ ਦੀ ਕੋਈ ਨਹੀਂ ਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆਗੇ ਔਰ ਬਿਲਕੁਲ ਜੋ ਮਦਦਾਂ ਦੇਵਾਂਗੇ ਇੱਕ ਚੀਜ਼ ਇੱਕ ਪੀਕ ਰੈਕਸ ਇੱਕ ਸੈਕਿੰਡ ਮੈਂ ਇਹ ਚਾਹੁੰਦਾ ਕਿ ਮੈਂ ਸੋ ਚੀਨਾ ਸਾਹਿਬ ਦੀ ਟੱਲ ਦੇ ਵਿੱਚ ਮੈਂ ਇੱਕ ਹੋਰ ਐਡ ਕਰਨੀ ਚਾਹੁੰਦਾ ਪੰਜਾਬ ਨੂੰ ਤਾਂ ਸ਼ਿਵਰਾ ਚੌਹਾਂ ਜੀ ਦੇ ਸੇ ਬੜੀ ਸ਼ਰਮਨਾਕ ਗੱਲ ਹੈ ਪੰਜਾਬ ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਇਲੈਗਲ ਮੈਰਿਜ ਦਾ ਜੰਮੂ ਐਂਡ ਕਸ਼ਮੀਰ ਤੇ ਕਾਹਦੇ ਐਲੀਗੇਸ਼ਨ ਲਗਾਣਗੇ ਜੀ ਮਨਾਚੇ ਤੇ ਕਾਹਦੇ ਐਲੀਗੇਸ਼ਨ ਲਗਾਣਗੇ ਉੱਤਰਾਖੰਡ ਤੇ ਕਾਹਦੇ ਐਲੀਗੇਸ਼ਨ ਲਗਾਣਗੇ ਹਰਿਆਣੇ ਤੇ ਕਾਹਦੇ ਐਲੀਗੇਸ਼ਨ ਲਗਾਣਗੇ ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹਦੇ ਮੌਕੇ ਤੇ ਉੱਪਰ ਵੀ ਲੋਕਾਂ ਦੀ ਬਾਹ ਫੜਨ ਦੀ ਬਜਾਏ ਉਹ ਲੋਕ ਰਾਜਵਿੱਤਿਆ ਕਰਨਾ ਉਹਨਾਂ ਨੇ ਇੱਥੇ ਸਿਰਫ ਔਰ ਸਿਰਫ ਗੋਡੇ-ਗੋਡੇ ਪਾਣੀ ਦੇ ਵਿੱਚ ਤਾਂ ਫੋਟੋ ਖਿਚਾ ਗਏ ਸ਼ਿਵਰਾ ਚੌਹਾਂ ਜੀ ਪਰ ਚੋਨੀ ਪੰਜਾਬ ਨੂੰ ਅਨਾਉਂਸ ਵੀ ਕੀਤੀ ਹੈਗੀ ਰਾਹਤ ਪੈਕੇਜ ਵਜੋਂ ਜਿਹੜਾ ਸਾਡੇ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ 60000 ਕਰੋੜ ਦਾ ਜਿਹੜਾ ਨੁਕਸਾਨ ਹੋਇਆ ਜਿਹਦੇ ਰੋਕੀ ਬੈਠੇ ਨੇ ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫ਼ਤਾ ਪਹਿਲੇ ਜਿੱਥੇ ਲਗੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਰੇ ਮੂਹ ਦੇ ਵਿੱਚ ਹੁੰਦੇ ਦੇ ਕੇ ਚੁੱਪ ਕਰ ਜਾਂਦੇ ਨੇ ਸੋ ਇਸ ਤੋਂ ਹਲਕੀ ਇਸ ਤੋਂ ਘਟੀਆਂ ਔਰ ਇਸ ਤੋਂ ਵੱਧ ਪੰਜਾਬ ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ ਜਿਹੜੀ ਬੀਜੇਪੀ ਦੇ ਲੀਡਰ ਇਸੇ ਕਰ ਰਹੇ ਨੇ ਦੇਖिए ਇਸ ਤੋਂ ਪਹਿਲੇ ਜਦ ਵੀ ਕਿਸੇ ਰਾਜਾ ਮੇ ਬਾੜ ਆਇਆ ਹੈ ਪਾਂਚਾਇਤ ਓਡੀਸ਼ਾ ਹੋ चाहे वेस्ट बंगाल हो वहां पे तीन दिन चार दिन में पैसा जो पहुंच जाता था कहीं कहीं तो रिलीफ फंड दो दिन पहुंच जाता था आज पंजाब में लगभग लग 15 डेज हो गए पर लेकिन देश के प्रधानमंत्री जी का एक शब्द तक हमदर्दी का एक शब्द तक जो है पंजाब के लोगों के लिए नहीं आया पंजाब के साथ भी साफ करने का नहीं आया इससे संकेत मिलता है कि तालिबानी जो है लोग हैं वो उनके नजदीक हैं पंजाब उनसे दूर है तो हम तो इंसाफ मांगते हैं पंजाब के लोगों ने जब भी देश के ऊपर कोई भी दिक्कत आई है कोई भी देश को प्रॉब्लम आई है चाहे वो सरहद की हो चाहे कोई देश को आजादी की हो पंजाब के लोगों ने सबसे आगे करके सबसे ज्यादा रोल जो निभाया है पर लेकिन देश के जो तो देश है और पुर मैं समझता हूँ प्रधानमंत्री जी भारतीय जनता पार्टी वो तो पंजाब से बिपरा करती